ਕਹਿੰਦੇ ਗਿੱਪੀ ਗਰੇਵਾਲ ਨੇ ਇੱਕ ਵੀਡੀਓ ਪਾਈ ਆ, ਕਹਿੰਦੇ ਸਿੱਧੂ ਮੂਸੇ ਵਾਲੇ ਵਰਗਾ ਲੱਗਦਾ ਨੌਜਵਾਨ ਤੇ ਗਾਉਂਦਾ ਵੀ ਉਹਦੀ ਕਾਪੀ ਹੈ। ਹੁਣ ਤਾਂ ਪਹਿਲਾਂ ਵੀਡੀਓ ਸੁਣਦੇ ਆ, ਵੀਡੀਓ ਸੁਣਦੇ ਸੁਣਦੇ ਤੁਸੀਂ ਸ਼ੇਅਰ ਕਰਨੀ ਹੈ, ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਤੇ ਲੋਕ ਜੱਜ ਕਰਕੇ ਦੱਸਣਗੇ ਵੀ ਕਾਪੀ ਹੈਗਾ ਸਿੱਧੂ ਮੂਸੇ ਵਾਲੇ ਦੀ, ਹੈਗੀ ਆ ਗੱਲਬਾਤ ਸਿੱਧੂ ਮੂਸੇ ਵਾਲੀ ਵਾਲੀ। ਆਓ ਪਹਿਲਾਂ ਵੀਡੀਓ ਸੁਣਦੇ ਆ, ਜਲਦੀ ਜਲਦੀ ਵੀਡੀਓ ਦੋਸਤੋ ਸ਼ੇਅਰ ਕਰਨੀ ਹੈ, ਕਮੈਂਟ 'ਚ ਆਪਣੀ ਰਾਏ ਸਾਂਝੀ ਕਰਨੀ ਹੈ।
ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ ਵਾਹ। ਬੰਦੇ ਕਾਫੀ ਨਵੇਂ ਨਵੇਂ ਆਏ ਹੋਏ ਨੇ ਅੱਜ।
ਲਓ ਜੀ,
ਮਿਲੋ ਸਿਕੰਦਰ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ। ਇੱਧਰ ਦੇਖੋ ਬਾਬੂ ਮਸ਼ਾਏ। ਹਾਂਜੀ ਜੱਗੀ ਜੀ, ਕਿੱਦਾਂ ਹਾਲ ਚਾਲ ਏ?
Very good, very good.
ਲੈ ਵੀ ਸਿਕੰਦਰ, ਗਾਣਾ ਸੁਣਾ ਦੇ ਅੱਜ, ਤੇਰੀ ਆਵਾਜ਼ ਲੋਕਾਂ ਨੂੰ ਆਪਾਂ ਸੁਣਾਉਣੀ ਆ ਵੀ ਦੇਖੋ ਮੁੰਡੇ ਦੀ ਆਵਾਜ਼ ਕਿੱਦਾਂ ਦੀ ਲੱਗਦੀ ਆ।
ਹਾਂਜੀ ਭਾਈ।
ਇਸ ਮੁੰਡੇ ਦੇ ਗਾਣੇ ਠਾ ਠਾ ਆ ਰਹੇ ਨੇ, ਸੈੱਟ ਕਰਾਂ।
ਹੋ ਯਾਰਾਂ ਦੀ ਮਹਿਫਿਲ ਵਿੱਚ ਬਹਿ ਕੇ, ਯਾਰਾਂ ਦੀ ਮਹਿਫਿਲ ਵਿੱਚ ਬਹਿ ਕੇ, ਲੈ ਕੇ ਤੇਰਾ ਨਾਂ, ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾਂ ਕੇ ਨਾ ਨੀ, ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾਂ ਕੇ ਨਾ।
ਲਓ ਵੀ ਸਾਰੇ ਕਲਾਕਾਰ ਬੈਠੇ, ਦੇਖੋ ਸੁਣੋ।
ਹੁਣ ਨਿੱਤ ਯਾਰਾਂ ਨੂੰ ਯਾਰ ਮਿਲਣਗੇ, ਲੱਗ ਕੇ ਸੀਨੇ ਨਾਲ ਮਿਲਣਗੇ। ਨਿੱਤ ਯਾਰਾਂ ਨੂੰ ਯਾਰ ਮਿਲਣਗੇ, ਲੱਗ ਕੇ ਸੀਨੇ ਨਾਲ ਮਿਲਣਗੇ। ਮੈਂ ਪਾਪੀ ਦੇ ਦਿਲ ਦੇ ਵੇਲੇ, ਮੈਂ ਪਾਪੀ ਦੇ ਦਿਲ ਦੇ ਵੇਲੇ ਹੋਣੀ ਸੁੰਨ ਸਰਾਂ। ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾਂ ਕੇ ਨਾ ਨੀ, ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾਂ ਕੇ ਨਾ।
ਕਿਆ ਬਾਤ ਹੈ, ਕਿਆ ਬਾਤ ਹੈ ਮਹਾਰਾਜ, ਫੱਟੇ ਚੱਕ।
Thank you sir, thank you ਬਾਈ, thank you ਬਾਈ ਦਾ ਬਹੁਤ ਬਹੁਤ ਜੀ, ਬਾਈ ਸਪੋਰਟ ਕਰ ਰਹੇ ਨੇ, ਬਾਈ ਦੀ ਬਦੌਲਤ ਅੱਜ ਇੱਥੇ ਬੈਠਾ ਬਾਈ ਮੈਂ।
ਸੋ ਸਿਕੰਦਰ ਦਾ ਗਾਣਾ। ਅਰੇ ਮਹਾਰਾਜ, thank you, thank you, thank you, good talent.
ਜੱਗੀ ਬਾਈ ਦਾ ਧੰਨਵਾਦ, ਪ੍ਰਿੰਸ ਬਾਈ ਜੀ ਦਾ, ਸਾਰਿਆਂ ਨੂੰ ਬਹੁਤ ਸਾਰਾ ਪਿਆਰ ਮੇਰੇ ਵੱਲੋਂ ਜੀ, ਧੰਨਵਾਦ, thank you.
ਵਾਹ ਜੀ ਵਾਹ ਜੀ ਵਾਹ ਜੀ, thank you, thank you Maharaj, thank you. ਤੇ ਘੈਂਟ ਟੈਲੈਂਟ। ਬਸ ਗਾਣੇ ਰੈਡੀ ਸਟੈਡੀ ਹੋ ਗਏ ਨੇ, ਇੱਕ ਗਾਣਾ ਸ਼ੂਟ ਵੀ ਹੋ ਗਿਆ ਤੇ ਬਾਕੀ ਦੇ ਗਾਣੇ ਸ਼ੂਟ ਹੋ ਰਹੇ ਨੇ ਇਹਦੇ। ਬਸ ਆਇਆ ਲਓ, ਨੇਰੀ ਵਾਂਗੂ ਹੀ ਆਉਣਾ ਕੰਮ, ਠਾ ਠਾ ਚੱਕ ਦੇਣੇ ਨੇ ਫੱਟੇ।
ਕਹਿੰਦਾ ਪੜਾਕਿਆਂ ਵਾਂਗੂ ਗੀਤ ਆਉਣਗੇ ਆ ਨੌਜਵਾਨ ਦੇ। ਗਿੱਪੀ ਗਰੇਵਾਲ ਨੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀ ਕੀਤੀ ਹੈ। ਹੁਣ ਤੁਸੀਂ ਕਮੈਂਟਾਂ 'ਚ ਰਾਏ ਸਾਂਝੀ ਕਰਨੀ ਹੈ ਕਿ ਸਿੱਧੂ ਮੂਸੇਵਾਲਾ ਲੱਗਦਾ ਇਹ ਨੌਜਵਾਨ ਤੇ ਉਹਦੇ ਨਾਲ ਮਿਲਦੀ ਹੈ ਇਹਦੀ ਆਵਾਜ਼ ਕਿ ਸਿੱਧੂ ਦੀ ਤਰ੍ਹਾਂ ਮਾਰਦਾ ਇਹ ਬੜਕ। ਹੁਣ ਕਮੈਂਟਾਂ 'ਚ ਤੁਸੀਂ ਆਪਣੀ ਰਾਏ ਸਾਂਝੀ ਕਰਨੀ ਆ ਤੇ ਦੋਸਤੋ ਵੀਡੀਓ ਸ਼ੇਅਰ ਕਰ ਦਿਓ, ਸਿੱਧੂ ਦੇ ਹਰ ਇੱਕ ਫੈਨ ਤੱਕ ਪਹੁੰਚਾ ਦਿਓ ਤਾਂ ਜੋ ਕਮੈਂਟ ਕਰਕੇ ਸਿੱਧੂ ਦਾ ਫੈਨ ਹਰ ਇੱਕ ਦੱਸ ਸਕੇ ਕਿ ਇਹ ਸਿੱਧੂ ਦੀ ਕਾਪੀ ਲੱਗਦਾ ਜਾਂ ਨਹੀਂ ਤੇ ਆਵਾਜ਼ ਸਿੱਧੂ ਦੀ ਤਰ੍ਹਾਂ ਮਿਲਦੀ ਆ ਜਾਂ ਨਹੀਂ। ਤਾਂ ਦੋਸਤੋ ਹੁਣ ਦੇਖਦੇ ਆਂ ਵੀ ਕਮੈਂਟਾਂ ਦੇ ਵਿੱਚ ਲੋਕ ਕੀ ਕੁਝ ਕਹਿੰਦੇ ਨੇ। ਤਾਂ ਮਿਲਦੇ ਆਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।